ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਬਾਈ, ਪਹੁੰਚੇ ਆ ਅੱਜ ਖੇਤਾਂ ਦੇ ਵਿੱਚ। ਦੂਜਾ ਰੇਹ ਪਾਤਾ ਸੀਗਾ ਬਾਈ ਆਪਾਂ, ਹੋ ਗਏ ਸੱਤ ਅੱਠ ਕੁ ਦਿਨ ਹੋ ਗਏ ਦੂਜਾ ਰੇਹ ਪਾਏ ਨੂੰ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਸੀਗਾ ਵੀ ਗੁੱਲੀ ਡੰਡਾ ਦੇਖਣਾ ਸੀ ਆਪਾਂ ਵੀ ਦੁਬਾਰਾ ਉੱਠਦਾ ਤਾਂ ਨਹੀਂ ਜਿਹੜਾ ਖਤਮ ਹੋ ਗਿਆ ਸੀਗਾ ਸਪਰੇਅ ਨਾਲ। ਗੁੱਲੀ ਡੰਡੇ ਵਾਲੀ ਬਾਈ ਬਹੱਤਰ ਘੰਟੇ ਵਾਲੀ ਜਿਹੜੀ ਸਪਰੇਅ ਕੀਤੀ ਸੀ ਉਹ ਚੈੱਕ ਕਰਨਾ ਸੀਗਾ ਆਪਾਂ ਵੀ ਗੁੱਲੀ ਡੰਡਾ ਦੁਬਾਰਾ ਉੱਠਿਆ ਰੇਹ ਤੋਂ ਬਾਅਦ ਜਾਂ ਨਹੀਂ। ਤੇ ਉਹ ਵੀ ਤੁਹਾਨੂੰ ਮਰਾਉਂਦੇ ਆ ਨਿਗਾਹ ਬਾਈ ਕੀ ਕੰਡੀਸ਼ਨ। ਤੇ ਬਾਕੀ ਕਣਕ ਵੀ ਕਰਾਉਂਦੇ ਆ ਚੈੱਕ ਕਿੱਦਾਂ ਆ। ਠੰਡ ਹੋ ਗਈ ਬਾਈ ਬਹੁਤ ਜ਼ਿਆਦਾ, ਧੁੰਦਾਂ ਹੁਣ ਲੱਗ ਗਈਆਂ ਪੈਣ, ਉੱਤਰ ਨਹੀਂ ਰਹੀ ਸਾਰੀ ਸਾਰੀ ਦਿਹਾੜੀ ਧੁੰਦ। ਤੇ ਹੁਣ ਵੀ ਬਾਰਾਂ ਵੱਜ ਗਏ, ਧੁੰਦ ਪੂਰੀ ਆ, ਸੂਰਜ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਬਾਈ, ਪੋਹ ਮਹੀਨੇ 'ਚ ਤਾਂ ਆਹੀ ਕੁਛ ਹੁੰਦਾ ਆ। ਬਾਕੀ ਕਣਕ ਕਰਾਉਂਦੇ ਆ ਬਾਈ ਤੁਹਾਨੂੰ ਚੈੱਕ। ਪਹਿਲਾਂ ਮਾਹੌਲ ਪਾਣੀ ਚੈੱਕ ਕਰੋ ਬਾਈ, ਆਲੇ ਦੁਆਲੇ ਧੁੰਦੇ ਧੁੰਦ ਤੇ ਹਵਾ ਚੱਲਦੀ ਠੰਡੀ ਠੰਡੀ, ਠੰਡ ਵੱਧ ਗਈ ਹੁਣ ਕਾਫੀ। ਤੇ ਕਣਕ ਆਪਣੀ ਬਾਈ ਦੇਖ ਲਓ, ਮਾਰੋ ਨਿਗਾਹ, ਐਨ ਓਕੇ ਵਧੀਆ ਬਾਈ, ਹਰਿਆਈ ਮਾਰ ਰਹੀ ਆ। ਤੇ ਇੱਧਰਲੇ ਖੇਤਾਂ 'ਚ ਵੀ ਵਧੀਆ ਆ। ਰਹੀ ਗੱਲ ਬਾਈ ਗੁੱਲੀ ਡੰਡੇ ਦੀ, ਗੁੱਲੀ ਡੰਡਾ ਯਾਰ ਕਨਫਿਊਜ਼ਨ ਜੀ ਆ, ਹਜੇ ਸਮਝ ਨਹੀਂ ਆ ਰਿਹਾ ਹੈਗਾ। ਤੇ ਖਤਮ ਹੋ ਗਿਆ ਸੀਗਾ ਜਮਾ, ਬਾਜਾ ਜਿਹਾ ਕੀਤਾ ਹੋਇਆ ਸੀਗਾ ਜਿਹੜਾ, ਉਹ ਤਾਂ ਦੇਖ ਲਓ ਆ ਹਾਲ ਬਾਈ ਉਹੀ ਕੁਛ ਆ, ਕੰਡੀਸ਼ਨ ਉਹੀ ਆ। ਪਰ ਕਿਤੇ ਕਿਤੇ ਬਾਈ ਲੱਗਦਾ ਆ, ਦੇਖੋ ਜਿਵੇਂ ਇਹਦੇ ਵਿੱਚ ਗੁੱਲੀ ਡੰਡਾ ਨਾ ਮਤਲਬ ਥੋੜ੍ਹਾ ਜਿਹਾ ਵਧਿਆ ਹੋਇਆ ਲੱਗਦਾ। ਗੁੱਲੀ ਡੰਡਾ ਰੁਕ ਜ਼ਰੂਰ ਗਿਆ ਬਾਈ, ਇਹ ਨਹੀਂ ਗੱਲ ਵੀ ਸਪਰੇਅ ਨੇ ਅਸਰ ਨਹੀਂ ਕੀਤਾ, ਸਪਰੇਅ ਨੇ ਬਿਲਕੁਲ ਅਸਰ ਕੀਤਾ ਬਾਈ, ਗੁੱਲੀ ਡੰਡਾ ਰੁਕ ਗਿਆ ਸੀਗਾ, ਪਰ ਉਹ ਹੌਲੀ ਹੌਲੀ ਸਪੀਡ ਤਾਂ ਉਹ ਫੜੇ ਰਿਹਾ ਬਾਈ। ਇਹ ਨਹੀਂ ਹੈਗਾ ਵੀ ਬਾਈ ਜਮਾਂ ਹੀ ਖਤਮ ਹੋ ਗਿਆ ਤੇ ਉਹ ਕੰਮ ਨਹੀਂ ਹੋਇਆ ਹੈਗਾ। ਪਹਿਲਾਂ ਜ਼ਰੂਰ ਖੇਤ ਬਾਈ ਐਨ ਛੋਟਾ ਛੋਟਾ ਗੁੱਲੀ ਡੰਡਾ ਸੀਗਾ ਨਾ, ਬਿਲਕੁਲ ਸਾਫ਼ ਕਰਤੇ ਸੀਗੇ, ਆਹ ਦੇਖ ਲਓ ਉੱਦਾਂ ਹੀ ਛੋਟਾ ਛੋਟਾ ਜਿਹਾ ਹੀ ਬਾਜਾ ਜਿਹਾ ਕੀਤਾ ਹੋਇਆ ਸੀਗਾ, ਹਜੇ ਵੀ ਉਹੀ ਕੰਡੀਸ਼ਨ ਆ। ਪਰ ਆਹ ਜਿਵੇਂ ਲਾਈਨ ਆ ਬਾਈ, ਇਹਦੇ ਵਿੱਚ ਗੁੱਲੀ ਡੰਡਾ ਥੋੜ੍ਹਾ ਥੋੜ੍ਹਾ ਤੁਰਿਆ ਆ, ਬੜਾ ਜ਼ਰੂਰ ਹੋਇਆ ਆ ਗੁੱਲੀ ਡੰਡਾ। ਇਹ ਨਹੀਂ ਗੱਲ ਹੈਗੀ ਵੀ ਉੱਥੇ ਹੀ ਖੜ੍ਹ ਗਿਆ, ਬਿਲਕੁਲ ਹੀ ਉੱਥੇ ਹੀ ਖੜ੍ਹ ਗਿਆ ਵੀ ਖਤਮ ਜਮਾਂ ਹੀ ਹੋ ਗਿਆ, ਸਾਫ਼ ਹੀ ਹੋ ਗਿਆ, ਉਹ ਕੰਮ ਨਹੀਂ ਹੋਇਆ ਹੈਗਾ। ਆਹ ਦੇਖ ਲਓ ਬਾਜਾ ਜਿਹਾ ਹੋਇਆ ਹੋਇਆ ਉੱਥੇ ਹੀ ਖੜ੍ਹਾ ਆ, ਥੋੜ੍ਹਾ ਥੋੜ੍ਹਾ ਵਧਿਆ ਬਸ। ਖੁਰਾਕ ਇਹਨੇ ਬਾਈ ਦੂਜੇ ਰੇਹ ਚੋਂ ਹੀ ਖਿੱਚੀ ਹੋਊਗੀ ਜਿਹੜਾ ਇਹ ਥੋੜ੍ਹਾ ਥੋੜ੍ਹਾ ਤੁਰਿਆ। ਆਹ ਦੇਖ ਲਓ ਉੱਦਾਂ ਹੀ ਜਲਿਆ ਜਲਿਆ ਜਿਹਾ ਖੜ੍ਹਾ ਆ। ਕਿਤੇ ਕਿਤੇ ਮੰਨ ਕੇ ਚੱਲੋ ਵੀ ਇੱਦਾਂ ਲੱਗਦਾ ਵੀ ਕਿਤੇ ਕਿਤੇ ਥੋੜ੍ਹਾ ਥੋੜ੍ਹਾ ਨਾ ਵਧਿਆ ਹੋਇਆ, ਬੜਾ ਹੋਇਆ ਗੁੱਲੀ ਡੰਡਾ, ਖੁਰਾਕ ਖਿੱਚੀ ਆ ਜਾਣੀ ਗੁੱਲੀ ਡੰਡੇ ਨੇ। ਆਹ ਖੇਤ ਦੇ ਵਿੱਚ ਨਾ ਆਪਣੇ ਜ਼ਿਆਦਾ ਗੁੱਲੀ ਡੰਡਾ ਹੁੰਦਾ ਸੀਗਾ ਬਾਈ, ਤੇ ਉਹੀ ਖੇਤ ਮੈਂ ਤੁਹਾਨੂੰ ਦਿਖਾ ਰਿਹਾ ਇਹ। ਤੇ ਪਹਿਲਾਂ ਜਦੋਂ ਆਪਾਂ ਵੀਡੀਓ ਬਣਾਈ ਸੀਗੀ ਉਦੋਂ ਛੋਟਾ ਸੀਗਾ ਗੁੱਲੀ ਡੰਡਾ, ਬਾਜਾ ਬਾਜਾ ਜਿਹਾ ਹੋਇਆ ਸੀਗਾ, ਪਰ ਹੁਣ ਥੋੜ੍ਹਾ ਜਿਹਾ ਬੜਾ ਹੋਇਆ ਲੱਗਦਾ ਆ। ਹੈ ਅਜੇ ਵੀ ਉਹੀ ਕੰਡੀਸ਼ਨ ਆ, ਬਾਜੇ ਜਿਹੇ ਵਾਲੀ ਉਹ ਆ, ਤੇ ਪਰ ਥੋੜ੍ਹਾ ਜਿਹਾ ਵਧਿਆ ਗੁੱਲੀ ਡੰਡਾ। ਫਰਕ ਸਿਰਫ ਇੰਨਾ ਕੁ ਆ ਬਾਈ, ਅੱਗੇ ਕੀ ਹੁੰਦਾ ਸੀ, ਆਹ ਦਿਨਾਂ ਦੇ ਵਿੱਚ ਕਣਕ ਥੱਲੇ ਰਹਿ ਜਾਂਦੀ ਸੀ, ਗੁੱਲੀ ਡੰਡਾ ਉੱਪਰ ਚਲੇ ਜਾਂਦਾ ਸੀਗਾ। ਹੁਣ ਜਾਣੀ ਇਹ ਆ ਵੀ ਕਣਕ ਏ ਉੱਪਰ ਆ, ਕਣਕ ਉੱਪਰ ਹੀ ਦਿਖ ਰਹੀ ਆ ਤੇ ਗੁੱਲੀ ਡੰਡਾ ਹਜੇ ਵੀ ਥੱਲੇ ਹੀ ਆ। ਤਾਂ ਹੁਣ ਜੇ ਇਹ ਖੁਰਾਕ ਖਿੱਚਦਾ ਵੀ ਆ, ਪੂਰੀ ਨਹੀਂ ਖਿੱਚ ਰਿਹਾ, ਥੋੜ੍ਹੀ ਥੋੜ੍ਹੀ ਖਿੱਚ ਰਿਹਾ ਆ, ਤਾਂ ਹੀ ਥੋੜ੍ਹਾ ਥੋੜ੍ਹਾ ਬੜਾ ਹੋ ਰਿਹਾ ਆ, ਤਾਂ ਇਹ ਮੇਰੇ ਹਿਸਾਬ ਨਾਲ ਥੱਲੇ ਹੀ ਰਹੂਗਾ ਬਾਈ। ਤੇ ਆਹ ਜਿੱਥੇ ਕਣਕ ਨਹੀਂ ਹੈਗੀ, ਘੱਟ ਆ, ਉੱਥੇ ਦੇਖ ਲਓ ਬਾਈ ਸਾਫ਼ ਪਿਆ ਐਨ, ਛੋਟਾ ਛੋਟਾ ਜਿਹਾ ਗੁੱਲੀ ਡੰਡਾ ਜਲਿਆ ਜਲਿਆ ਬਾਜਾ ਬਾਜਾ ਜਿਹਾ ਹੋਇਆ ਖੜਾ ਆ, ਤੇ ਉਹੀ ਕੰਡੀਸ਼ਨ ਆ। ਤੇ ਦੂਸਰਾ ਨੰਬਰ ਹੁਣ ਕਰੀਏ ਗੱਲ ਆਪਾਂ ਬਾਈ ਪੁਆਇੰਟ ਦੀ। ਗੁੱਲੀ ਡੰਡੇ ਨੂੰ ਮੰਨ ਲਿਆ ਆਪਾਂ ਵੀ ਇਹਨੇ ਰੋਕਤਾ ਜੀ, ਚਲੋ ਰੋਕ ਹੀ ਦਿੱਤਾ, ਇਹ ਥੱਲੇ ਹੀ ਆ ਕਣਕ ਤੋਂ, ਠੀਕ ਆ, ਆਪਾਂ ਮੰਨ ਲਿਆ ਵੀ ਬਾਈ ਇਹ ਰੋਕਦੀ ਆ ਗੁੱਲੀ ਡੰਡੇ ਨੂੰ। ਪਰ ਬਾਈ ਇਹ ਕਣਕ ਤੇ ਵੀ ਅਸਰ ਕਰਦੀ ਆ ਸਪਰੇ, ਇਹ ਕਣਕ ਨੂੰ ਵੀ ਇੱਕ ਵਾਰੀ ਮਤਲਬ ਡਾਊਨ ਕਰਦੀ ਆ। ਆਪਾਂ ਪਹਿਲੀ ਵਾਰੀ ਕੀਤੀ ਆ ਇਹ, ਪਾਣੀ ਲੱਗਣ ਤੋਂ ਬਾਅਦ ਆਪਣੇ ਆਹ ਖੇਤਾਂ ਦੇ ਵਿੱਚ ਕਦੇ ਕਣਕ ਦਬੀ ਨਹੀਂ ਹੈਗੀ। ਪਾਣੀ ਚਾਹੇ ਵੱਧ ਵੀ ਲੱਗ ਜਾਵੇ, ਦੋ ਦੋ ਵਾਰੀ ਵੀ ਲੱਗ ਜਾਵੇ, ਪਾਣੀ ਖੜਾ ਵੀ ਰਹੇ, ਚਾਹੇ ਚੌਵੀ ਘੰਟੇ ਪਾਣੀ ਖੜ ਵੀ ਗਿਆ ਨਾ ਕਣਕ 'ਚ। ਆਹ ਖੇਤ ਆਪਣੇ ਇਹੋ ਜਿਹਾ ਬਾਈ ਕਣਕ ਨਹੀਂ ਸੀ ਆਪਣੀ ਦਬਦੀ ਹੁੰਦੀ, ਚਾਹੇ ਆਪਾਂ ਅੱਗੇ ਰੂਟਾਵੀਟਰ ਨਾਲ ਵਾਹ ਕੇ ਬੀਜਦੇ ਹੁੰਦੇ ਸੀਗੇ, ਚਾਹੇ ਜ਼ੀਰੋ ਡਰਿੱਲ ਨਾਲ ਬੀਜੀ ਹੋਵੇ, ਪਰ ਇਹ 'ਚ ਕਣਕ ਕਦੇ ਪੀਲੀ ਨਹੀਂ ਸੀ ਹੁੰਦੀ ਹੈਗੀ। ਪੀਲੀ ਇਸ ਵਾਰ ਵੀ ਨਹੀਂ ਹੋਈ, ਪਰ ਕਣਕ ਇੱਕ ਵਾਰੀ ਖੜੀ ਆ, ਕਣਕ ਇੱਕ ਵਾਰੀ ਖੜ ਗਈ ਸੀਗੀ। ਮੈਂ ਇਹ ਚੀਜ਼ ਨੋਟ ਕੀਤੀ ਆ ਬਾਈ, ਕਣਕ ਇੱਕ ਵਾਰੀ ਰੋਕਤੀ ਸੀਗੀ, ਥੋੜ੍ਹੇ ਜਿਹੇ ਦਿਨ ਮਤਲਬ ਲਏ ਕਣਕ ਨੇ ਦੁਬਾਰਾ ਚੱਲਣ ਨੂੰ, ਦੁਬਾਰਾ ਉੱਠਣ ਨੂੰ। ਦੂਸਰਾ ਰੇਹ ਆਪਾਂ ਪਾਤਾ, ਤਾਂ ਦੋ ਰੇਹ ਪੈਣ ਤੋਂ ਬਾਅਦ ਕਣਕ ਤਾਂ ਕਿਤੇ ਤੋਂ ਕਿਤੇ ਪਹੁੰਚਣੀ ਚਾਹੀਦੀ ਸੀ, ਪਰ ਫਿਰ ਵੀ ਕਣਕ ਆਪਣੀ ਡਾਊਨ ਆ ਥੋੜ੍ਹੀ ਜਿਹੀ। ਜਿਹੜੀ ਆਪਣੀ ਹੈਪੀ ਸੀਡਰ ਨਾਲ ਬੀਜੀ ਹੋਈ ਆ ਬਾਈ, ਉਹ ਸਿਰਫ ਦੋ ਦਿਨ ਦਾ ਫਰਕ ਆ। ਹੈਪੀ ਸੀਡਰ ਵਾਲੀ ਆਪਾਂ ਬੀਜੀ ਸੀਗੀ ਬਾਈ ਦੋ ਨਵੰਬਰ ਨੂੰ, ਇਹ ਬੀਜੀ ਸੀ ਆਪਾਂ ਪੰਜ ਨਵੰਬਰ ਨੂੰ। ਇੰਨਾ ਕੁ ਫਰਕ ਆ, ਸਿਰਫ ਦੋ ਦਿਨ ਦਾ ਫਰਕ ਆ। ਪਰ ਉਹ ਕਣਕ ਬਾਈ ਮੂੰਹ ਨੂੰ ਲੱਗਦੀ ਆ ਯਾਰ, ਕਹਿਣ ਦਾ ਮਤਲਬ ਮੈਂ ਕਹਿੰਦਾ ਉਹ ਕਣਕ ਦੇਖ ਕੇ ਰੂਹ ਖੁਸ਼ ਹੁੰਦੀ ਆ। ਜੇ ਹੋ ਸਕਿਆ ਆਹੀ ਵੀਡੀਓ ਦੇ ਵਿੱਚ ਮੈਂ ਐਂਡ 'ਚ ਤੁਹਾਨੂੰ ਦਿਖਾਊਂਗਾ ਹੈਪੀ ਸੀਡਰ ਵਾਲੀ ਕਣਕ ਵੀ। ਪਰ ਇਹ ਕਣਕ ਫੇਰ ਵੀ ਹੁਣ ਤਾਂ ਚਲੋ ਠੀਕ ਆ, ਕਣਕ ਵਧੀਆ ਤੁਰੀ ਆ, ਐਨ ਵਧੀਆ ਪਟਾਰਾ ਵੀ ਵਧੀਆ ਕਰ ਰਹੀ ਆ, ਪਰ ਕਣਕ ਨੇ ਯਾਰ ਦੋ ਚਾਰ ਦਿਨ ਲਏ ਆ, ਕਣਕ ਖੜੀ ਸੀ। ਤਾਂ ਉਹੀ ਮੈਨੂੰ ਥੋੜ੍ਹਾ ਜਿਹਾ ਡਿਫਰੈਂਸ ਲੱਗਦਾ ਵੀ ਇਹ ਜੇ ਗੁੱਲੀ ਡੰਡੇ 'ਤੇ ਫਰਕ ਪਾਉਂਦੀ ਆ, ਗੁੱਲੀ ਡੰਡੇ ਨੂੰ ਰੋਕਦੀ ਆ, ਤਾਂ ਇਹ ਕਣਕ 'ਤੇ ਵੀ ਥੋੜ੍ਹਾ ਜਿਹਾ ਅਸਰ ਕਰਦੀ ਹੈ ਇਸ ਚੀਜ਼। ਦੂਸਰਾ ਨੰਬਰ ਇਹ ਬਈ ਜਿਹੜਾ ਦਾਣਾ ਜਿਵੇਂ ਹੁਣ ਆਹ ਸਿਆੜ ਆ ਬਾਈ, ਇਹ ਨਿਕਲਿਆ ਨਹੀਂ ਸੀਗਾ, ਦਾਣਾ ਪੂਰਾ ਗਿੱਲ 'ਚ ਨਹੀਂ ਪਹੁੰਚਿਆ ਹੈਗਾ। ਪਾਣੀ ਲੱਗਣ ਤੋਂ ਬਾਅਦ ਕਣਕ ਬਾਹਰ ਆਉਣੀ ਚਾਹੀਦੀ ਸੀਗੀ, ਇਹਨੇ ਨਵੀਂ ਕਣਕ ਜੰਮਣੇ ਨਹੀਂ ਦਿੱਤੀ ਬਾਈ। ਉਹ ਜਿਹੜੀ ਦਾਣਾ ਵਿੱਚ ਪਿਆ ਸੀਗਾ ਉਹ ਵਿੱਚੇ ਪਿਆ ਸੀ ਖੇਤ ਦੇ, ਨਾ ਉਹ ਤੁਰਿਆ ਸੀਗਾ ਨਾ ਉਹ ਫੁੱਟਿਆ ਸੀਗਾ ਵੀ ਪੁੰਗਰ ਗਿਆ ਸੀ, ਦਾਣਾ ਖਰਾਬ ਹੋ ਗਿਆ ਸੀ ਵੀ ਉਹ ਤਾਂ ਨਹੀਂ ਨਿਕਲਿਆ ਹੈਗਾ, ਇੱਦਾਂ ਦਾ ਕੁਛ ਨਹੀਂ ਸੀ ਹੋਇਆ ਬਾਈ। ਬਿਲਕੁਲ ਉਹ ਸੁੱਕੇ ਦੇ ਵਿੱਚ ਦਾਣਾ ਪਿਆ ਸੀਗਾ, ਪਾਣੀ ਲੱਗਣ ਤੋਂ ਬਾਅਦ ਉਹ ਦਾਣਾ ਬਾਹਰ ਆ ਜਾਣਾ ਚਾਹੀਦਾ ਸੀਗਾ। ਪਰ ਇਹ ਜਿਹੜੀ ਸਪਰੇਅ ਆਪਾਂ ਕਰਦੇ ਆ ਨਾ ਬਹੱਤਰ ਘੰਟੇ ਵਾਲੀ, ਇਹ ਜਰਮੀਨੇਸ਼ਨ 'ਤੇ ਵੀ ਫਰਕ ਪਾਉਂਦੀ ਆ। ਹੁਣ ਆਹ ਸਿਆੜ ਸਾਰੇ ਖਾਲੀ ਆ, ਪਹਿਲੇ ਗੇੜੇ ਦੇ ਵਿੱਚ ਸਿਆੜ ਖਾਲੀ ਆ। ਦੇਖੋ ਇਹ ਨੀਵੀਂ ਜਗ੍ਹਾ ਸੀਗਾ, ਜਿੱਥੇ ਜਿੱਥੇ ਮਸ਼ੀਨ ਦੇ ਟਾਇਰ ਸੀਗੇ ਨਾ ਜਦੋਂ ਝੋਨਾ ਵੱਢਿਆ ਸੀ ਤਾਂ ਉੱਥੇ ਥੋੜ੍ਹੀ ਥੋੜ੍ਹੀ ਨੀਵੀਂ ਸੀਗੀ ਔਰ ਗਿੱਲ ਦੇ ਵਿੱਚ ਦਾਣਾ ਪਹੁੰਚਿਆ ਨਹੀਂ, ਉੱਥੇ ਕਣਕ ਜੰਮੀ ਨਹੀਂ ਹੈਗੀ। ਇਹ ਬਾਈ ਹੈਗਾ ਆ, ਇਹ ਆਪਾਂ ਚੈੱਕ ਵੀ ਕੀਤਾ, ਆਪਣੇ ਇੱਕ ਬਾਈ ਨੇ ਵੀ, ਆਪਣੇ ਲਾਡੀ ਬਾਈ ਨੇ ਵੀ, ਉਹਦੇ ਥੋੜ੍ਹੀ ਜਿਹੀ ਕਣਕ ਬਾਈ ਘੱਟ ਜੰਮੀ ਸੀ, ਜਰਮੀਨੇਸ਼ਨ ਘੱਟ ਹੋਈ ਸੀਗੀ, ਗਿੱਲ ਘੱਟ ਸੀਗੀ ਜਦੋਂ ਬੀਜੀ ਸੀ ਉਹਨੇ ਸੁਪਰ ਸੀਡਰ ਨਾਲ। ਉਹਨੇ ਕੀ ਕੀਤਾ, ਪਾਣੀ ਦੇ ਵਿੱਚ ਵੀ ਛੱਟਾ ਲਾਇਆ ਸੀਗਾ, ਪਰ ਫਿਰ ਵੀ ਬਾਈ ਉਹਦੇ ਜਰਮੀਨੇਸ਼ਨ ਨਹੀਂ ਹੋਈ। ਕਿਉਂ ਨਹੀਂ ਹੋਈ? ਇਹ ਦਵਾਈ ਬਾਈ ਸਪਰੇਅ ਜਰਮੀਨੇਸ਼ਨ ਰੋਕਦੀ ਆ, ਇਹ ਨਵਾਂ ਦਾਣਾ ਤੁਰਨ ਨਹੀਂ ਦਿੰਦੀ ਪਾਣੀ ਲੱਗਣ ਤੋਂ ਬਾਅਦ। ਹੁਣ ਮੰਨ ਕੇ ਚੱਲੋ ਜੇ ਆਪਾਂ ਤਾਂ ਚਲੋ ਛੱਟਾ ਨਹੀਂ ਲਾਇਆ, ਪਰ ਜਿਵੇਂ ਆਹ ਆਪਣੇ ਦੋ ਕੁ ਗੇੜੇ ਬਿਰਲੇ ਬਿਰਲੇ ਆਲੇ ਦੁਆਲੇ ਸਾਈਡਾਂ 'ਤੇ ਗਿੱਲ ਘੱਟ ਸੀਗੀ, ਕੁਛ ਵੈਸੇ ਗਿੱਲ 'ਚ ਦਾਣਾ ਨਹੀਂ ਪਹੁੰਚਿਆ ਹੈਗਾ, ਤਾਂ ਜਰਮੀਨੇਸ਼ਨ ਘੱਟ ਹੋਈ ਆ, ਬਿਰਲੀ ਆ। ਜੇ ਆਪਾਂ ਪਾਣੀ ਤੋਂ ਪਹਿਲਾਂ ਇਹ 'ਚ ਛੱਟਾ ਵੀ ਲਾਉਂਦੇ ਤਾਂ ਇਹ ਜੰਮਣੇ ਨਹੀਂ ਸੀ ਦੇਣੀ ਹੈਗੀ ਇਸ ਦਵਾਈ ਨੇ ਜਿਹੜੀ ਆਪਾਂ ਕੀਤੀ ਹੋਈ ਆ। ਗੁੱਲੀ ਡੰਡੇ ਦੇ ਉੱਤੇ ਤਾਂ ਠੀਕ ਆ ਬਾਈ, ਰਿਜ਼ਲਟ ਓਕੇ ਆ, ਮੰਨਦੇ ਆ ਆਪਾਂ, ਪਰ ਮੈਨੂੰ ਯਾਰ ਹਿਸਾਬ ਜੇ 'ਚ ਨਹੀਂ ਆਈ ਇਹ ਦਵਾਈ, ਮੈਨੂੰ ਠੀਕ ਨਹੀਂ ਲੱਗਿਆ ਇਹ ਕੰਮ। ਇਹ ਹੈ ਤਾਂ ਗਲਤ ਆ ਕੁੱਲ ਮਿਲਾ ਕੇ ਸੌਦਾ ਹੈ ਨਾ, ਮੈਨੂੰ ਸਹੀ ਨਹੀਂ ਲੱਗਿਆ ਜਾਣੀ ਇਹ। ਹੁਣ ਮੰਨ ਕੇ ਚੱਲੋ ਬਾਈ, ਰੱਬ ਨਾ ਕਰੇ ਜਰਮੀਨੇਸ਼ਨ ਜੇ ਡਾਕਰ ਜ਼ਮੀਨਾਂ ਦੇ ਵਿੱਚ ਸੁਪਰ ਸੀਡਰ ਵਾਲੀ ਕਈ ਵਾਰ ਪਰਾਲੀ ਕਰਕੇ ਨਹੀਂ ਜੰਮਦੀ ਹੈਗੀ, ਤਾਂ ਬੰਦਾ ਪਾਣੀ 'ਚ ਤਾਂ ਛੱਟਾ ਲਾ ਦਿੰਦਾ। ਆਪਣਾ ਲਾਡੀ ਬਾਈ ਦਾ ਉਹਦਾ ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਸੀ, ਛੱਟਾ ਲਾ ਦਿੰਦਾ ਸੀਗਾ ਪਾਣੀ 'ਚ, ਉਹ ਜਾਣੀ ਜੰਮ ਪੈਂਦੀ ਸੀ ਕਣਕ, ਪਰ ਐਤਕੀ ਨਹੀਂ ਬਾਈ ਉਹਦੀ ਜੰਮੀ। ਹੁਣ ਬਾਈ ਮਿਲਦਾ ਨਹੀਂ, ਉਹ ਛੁੱਟੀ ਘੱਟ ਹੁੰਦੀ ਆ। ਉਹਦੇ ਖੇਤ ਦੀ ਵੀ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਚੈੱਕ ਕਰਾਵਾਂਗੇ ਬਾਈ ਕੀ ਕੰਡੀਸ਼ਨ। ਕਣਕ ਉਹਦੀ ਕਾਫੀ ਬਿਰਲੀ ਇਸੇ ਕਰਕੇ ਵੀ ਉਹਨੇ ਪਾਣੀ 'ਚ ਵੀ ਛੱਟਾ ਲਾਤਾ ਸੀ, ਛੇਤੀ ਪਾਣੀ ਲਾ ਕੇ ਕਣਕ ਨੂੰ, ਪਰ ਇਸ ਦਵਾਈ ਨੇ ਜਰਮੀਨੇਸ਼ਨ ਉਹਦੀ ਹੋਣ ਨਹੀਂ ਦਿੱਤੀ। ਆਹ ਦੇਖੋ ਬਾਈ ਗੁੱਲੀ ਡੰਡਾ ਜਮਾਂ ਜਲਿਆ ਜਲਿਆ ਖੜਾ ਬਾਈ। ਗੁੱਲੀ ਡੰਡੇ ਤੇ ਤਾਂ ਓਕੇ ਰਿਪੋਰਟ ਆ ਬਾਈ, ਆਪਾਂ ਮੰਨ ਲਿਆ ਠੀਕ ਆ, ਪਰ ਪਤਾ ਨਹੀਂ ਯਾਰ ਮੇਰੇ ਨਾ ਮਨ ਜੇ ਨੂੰ ਨਹੀਂ ਲੱਗੀ ਇਹ। ਮੇਰੇ ਹਿਸਾਬ ਨਾਲ ਇਹ ਦਵਾਈ ਯਾਰ ਕਰਨੀ ਸਹੀ ਨਹੀਂ ਹੈਗੀ। ਕਰ ਤਾਂ ਲਈ ਆਪਾਂ, ਚਲੋ ਵੱਡਾ ਬਾਈ ਖੜੇ ਪਿਆ ਸੀਗਾ, ਗੁੱਲੀ ਡੰਡਾ ਜ਼ਿਆਦਾ ਹੋਣ ਕਰਕੇ ਤਾਂ ਉਹਨੇ ਕਰਤੀ ਵੀ ਦੁਬਾਰਾ ਔਖੇ ਨਾ ਹੋਈਏ ਆਪਾਂ ਹਨਾ, ਮੁੜ ਕੇ ਲੋਟ ਨਹੀਂ ਆਉਂਦਾ ਗੁੱਲੀ ਡੰਡਾ। ਪਰ ਮੇਰੇ ਹਿਸਾਬ ਨਾਲ ਇਹ ਸਹੀ ਨਹੀਂ, ਗਾਹਾਂ ਵਾਲੇ ਸਾਲ ਦੇਖਾਂਗੇ ਗੁੱਲੀ ਡੰਡਾ, ਜੇ ਤਾਂ ਆਪਾਂ ਨੂੰ ਲੱਗਿਆ ਵੀ ਘੱਟ ਜੰਮੂਗਾ ਫਿਰ ਨਹੀਂ ਆਪਾਂ ਕਰਨੀ, ਨਹੀਂ ਇੱਕ ਇੱਕ ਅੱਧਾ ਸਾਲ ਹੋਰ ਕਰਾਂਗੇ, ਉਸ ਤੋਂ ਬਾਅਦ ਆਪਾਂ ਖਹਿੜਾ ਛੱਡ ਦੇਣਾ ਇਹ ਸਪਰੇਅ ਦਾ। ਇਹ ਯਾਰ ਸਹੀ ਨਹੀਂ ਹੈਗੀ, ਜ਼ਮੀਨ ਲਈ ਵੀ ਸਹੀ ਨਹੀਂ ਹੈਗੀ ਇਹ ਆਪਣੇ। ਤੇ ਇੱਧਰ ਵੀ ਬਾਈ ਕਰ ਲਓ ਚੈੱਕ, ਇੱਧਰ ਜਾਣੀ ਕਣਕ ਵਧੀਆ ਲੱਗਦੀ ਆ ਵੀ ਇੱਧਰ ਬੀਜ ਸਹੀ ਪਿਆ ਹੋਇਆ ਪੈਂਤੀ ਤੋਂ ਚਾਲੀ ਦੇ ਵਿੱਚ, ਇੱਧਰੋਂ ਪਿਆ ਹੋਇਆ ਬਾਈ ਤੀਹ ਤੋਂ ਪੈਂਤੀ ਦੇ ਵਿੱਚ ਵਿੱਚ ਸਹੀ ਆ। ਬਸ ਆਹੀ ਆ ਦੋ ਕੁ ਗੇੜੇ ਸਾਈਡਾਂ ਤੇ, ਉਹ ਵੀ ਡਰਿੱਲ ਉੱਚੀ ਨੀਵੀਂ ਕਰਕੇ ਦਾਣਾ ਪੂਰਾ ਗਿੱਲ 'ਚ ਨਹੀਂ ਗਿਆ, ਤਾਂ ਥੋੜ੍ਹੀ ਜਿਹੀ ਜਾਣੀ ਖਾਲੀ ਲੱਗਦੇ ਆ ਖੇਤ, ਪਰ ਕੋਈ ਨਹੀਂ ਬਾਈ ਇੰਨਾ ਕਾ ਵੀ ਹੁਣ ਇਹ ਫਟਾਰਾ ਸੋਹਣਾ ਕਰ ਰਹੀ ਆ ਕਣਕ, ਜਾਣੀ ਕਣਕ ਦਾ ਕੁੱਲ ਮਿਲਾ ਕੇ ਫਟਾਰਾ ਸੋਹਣਾ ਹੋ ਰਿਹਾ। ਤੁਹਾਨੂੰ ਦਿਖਾ ਵੀ ਦਿੰਦਾ, ਆਹ ਦੇਖੋ ਬਾਈ ਵਧੀਆ ਫਟਾਰਾ ਕਰ ਰਹੀ ਆ ਕਣਕ। ਆਹ ਦੇਖੋ ਹੁਣ ਨੂੰ ਕਣਕ ਯਾਰ ਵੱਧ ਜਾਣੀ ਤਕੜੀ ਹੋਣੀ ਚਾਹੀਦੀ ਸੀਗੀ, ਪਰ ਪਾਣੀ ਤੋਂ ਬਾਅਦ ਰੁਕੀ ਆ ਇੱਕ ਵਾਰ ਕਣਕ ਬਾਈ, ਸਿਰਫ ਇਹ ਉਹ ਸਪਰੇਅ ਦੇ ਕਾਰਨ। ਦੋ ਦਿਨਾਂ ਦੇ ਫਰਕ ਵਾਲੀ ਕਣਕ ਯਾਰ ਮਤਲਬ ਇਹਦੇ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਆ ਉੱਧਰ ਜਿਹੜੀ ਬੀਜੀ ਹੋਈ ਆ ਹੈਪੀ ਸੀਡਰ ਨਾਲ। ਮੈਂ ਤੁਹਾਨੂੰ ਚੈੱਕ ਜ਼ਰੂਰ ਕਰਾਉਂਗਾ ਬਾਈ, ਉਹ ਤੁਸੀਂ ਆਪ ਫਰਕ ਦੇਖ ਲਿਓ ਬਾਈ। ਕਣਕ ਇਹ ਨਹੀਂ ਯਾਰ ਠੀਕ ਆ, ਹੁਣ ਕਣਕ ਵਧੀਆ ਲੱਗਦੀ ਆ, ਉੱਠਣ ਲੱਗ ਗਈ ਹੁਣ। ਜਾਣੀ ਜਿਹੜੇ ਉਹ ਦੋ ਚਾਰ ਦਿਨ ਪਿੱਛੇ ਪੈ ਗਈ ਨਾ ਕਣਕ, ਰੁਕੀ ਆ ਇੱਕ ਵਾਰ, ਉਹ ਮੈਨੂੰ ਸਹੀ ਨਹੀਂ ਲੱਗਿਆ ਕਣਕ ਦਾ ਰੁਕਣਾ। ਮੈਂ ਇਹੀ ਚੀਜ਼ ਨੋਟ ਕਰ ਰਿਹਾ ਸੀਗਾ ਬਾਈ ਕਈ ਦਿਨਾਂ ਦਾ ਵੀ ਚੱਕਰ ਕੀ ਪੈ ਰਿਹਾ ਇਹ ਕੀ ਨਹੀਂ। ਹਾਂ ਬਾਈ ਅੱਠ ਸੌ ਬਹੱਤਰ ਆ ਤੇ ਇਹਦੀ ਜਮਾ ਓਕੇ ਰਿਪੋਰਟ ਆ। ਇਹਦੇ 'ਚ ਵੀ ਬੀਜ ਠੀਕ ਬਸ ਤੇਤੀ ਪੈਂਤੀ ਕਿੱਲੋ ਬਸ ਇੱਥੇ ਕੇ ਪਿਆ ਹੋਇਆ ਆ। ਅੱਠ ਸੌ ਬਹੱਤਰ ਆ, ਪਰ ਇਹ ਫਟਾਰਾ ਜ਼ਿਆਦਾ ਇਸ ਕਣਕ ਦਾ ਬਾਈ, ਇਹਦਾ ਜ਼ਿਆਦਾ ਫਟਾਰਾ। ਕੱਲ੍ਹ ਨੂੰ ਪਾਵਾਂਗੇ ਬਾਈ ਇਹਨੂੰ ਦੂ ਤੀਜਾ ਰੇ, ਸੌਰੀ ਕੱਲ੍ਹ ਕੁੱਲ ਨੂੰ ਪਾ ਦੇਣਾ ਆਪਾਂ ਤੀਜਾ ਰੇ, ਕਿਉਂਕਿ ਮੰਗ ਰਹੀ ਆ ਬਾਈ ਹੁਣ ਕਣਕ, ਉਸ ਹਿਸਾਬ ਨਾਲ ਉੱਠੀ ਨਹੀਂ ਹੈਗੀ ਜਿਹੜੇ ਹਿਸਾਬ ਨਾਲ ਉੱਠਣੀ ਚਾਹੀਦੀ ਸੀਗੀ। ਮੇਰੇ ਹਿਸਾਬ ਨਾਲ ਇਹ ਆਪਾਂ ਸਪਰੇਅ ਤਾਂ ਚਲੋ ਕਰਤੀ ਸੀਗੀ, ਪਰ ਉਹੀ ਖਰਚਾ ਯੂਰੀਏ ਦਾ ਵੱਧ ਜਾਣਾ, ਯੂਰੀਆ 'ਚ ਜ਼ਿਆਦਾ ਪਊਗਾ, ਨੋਰਮਲ ਜੀ ਗੱਲ ਆ ਵੀ ਜ਼ਿਆਦਾ ਪਊਗਾ। ਆਹ ਦੇਖੋ ਬਾਈ ਅੱਠ ਸੌ ਬਹੱਤਰ ਨੇ ਪੂਰਾ ਖੇਤ ਭਰ ਲਿਆ, ਐਨ ਪੂਰਾ ਵਧੀਆ ਖੇਤ ਭਰ ਲਿਆ। ਉਹ ਅੱਠ ਸੌ ਛੱਬੀ ਆ, ਉਹ ਥੋੜ੍ਹਾ ਜਿਹਾ ਹੈਗਾ ਆ ਬਈ ਹਜੇ ਲੱਗਦਾ ਥੋੜ੍ਹਾ ਜਿਹਾ ਉਹ 'ਚ ਕਸਰ ਆ, ਹਾਲਾਂਕਿ ਉਹ ਆਪਣੀ ਪੱਸੀ ਜਿਹੀ ਜ਼ਮੀਨ ਆ, ਇਹ ਡਾਕਰ ਜ਼ਮੀਨ ਆ, ਇਹ ਜ਼ਿਆਦਾ ਰੁਕਣੀ ਚਾਹੀਦੀ ਸੀ ਕਣਕ, ਪਰ ਉਹ ਜ਼ਿਆਦਾ ਡਾਊਨ ਹੋ ਕੇ ਚੱਲੀ ਆ। ਚਲੋ ਕੋਈ ਨਹੀਂ ਬਾਈ, ਕੱਲ੍ਹ ਨੂੰ ਪਾਵਾਂਗੇ ਇਹਨੂੰ ਰੇਹ ਵਧੀਆ ਤੇ ਫਿਰ ਦੇਖਦੇ ਹਾਂ ਕੀ ਬਣਦਾ। ਅੱਠ ਸੌ ਛੱਬੀ ਨੇ ਕੱਦ ਜ਼ਿਆਦਾ ਕਰ ਲਿਆ, ਤੇ ਅੱਠ ਸੌ ਬਹੱਤਰ ਦਾ ਥੋੜ੍ਹਾ ਜਿਹਾ ਕੱਦ ਘੱਟ ਆ, ਪਰ ਇਹ ਫਟਾਰਾ ਜ਼ਿਆਦਾ ਕਰਦੀ ਦਿਖਦੀ ਆ ਮੈਨੂੰ। ਬਾਕੀ ਝਾੜ ਤਾਂ ਬਾਈ ਐਂਡ 'ਚ ਪਤਾ ਲੱਗੂਗਾ ਕੀ ਬਣਦਾ ਕੀ ਨਹੀਂ, ਹਨਾ। ਲਓ ਵੀ ਮਿੱਤਰੋ, ਆਹ ਕਰੋ ਚੈੱਕ ਆਪਣੀ ਬਾਈ ਹੈਪੀ ਸੀਡਰ ਵਾਲੀ ਕਣਕ। ਦੂਸਰੀ ਕਣਕ ਤੁਹਾਨੂੰ ਦਿਖਾਈ ਦਿੱਤੀ ਆਪਾਂ ਡਰਿੱਲ ਵਾਲੀ, ਤੇ ਆਹ ਖੜੀ ਆ ਆਪਣੀ ਹੈਪੀ ਸੀਡਰ ਵਾਲੀ ਕਣਕ। ਇਹ ਕਣਕ ਦਾ ਤੇ ਉਧਰਲੀ ਕਣਕ ਦਾ ਬਹੁਤ ਜ਼ਿਆਦਾ ਫਰਕ ਆ ਬਾਈ। ਬਿਜਾਈ ਦੇ ਵਿੱਚ ਸਿਰਫ ਦੋ ਦਿਨਾਂ ਦਾ ਹੀ ਫਰਕ ਆ। ਇਹ ਦੋ ਦਿਨ ਪਹਿਲਾਂ ਬੀਜ ਹੋਈ ਸੀ, ਉਹ ਦੋ ਦਿਨ ਬਾਅਦ ਚ ਬੀਜ ਹੋਈ ਸੀਗੀ। ਖੁਰਾਕ ਸਾਰੀ ਸੇਮ ਪਈ ਹੋਈ ਆ ਬਾਈ, ਸੇਮ ਡਾਈ ਡੀ ਏ ਪੀ ਬਿਜਾਈ ਟਾਈਮ ਇਹਦੇ 'ਚ ਪਾਇਆ ਸੀ, ਸੇਮ ਹੀ ਉੱਧਰ ਪਾਇਆ ਸੀ ਬਾਈ। ਤੇ ਉਸ ਤੋਂ ਬਾਅਦ ਯੂਰੀਏ ਦੇ ਦੋ ਛਿੱਟੇ, ਇੱਕ ਪਾਣੀ ਤੋਂ ਪਹਿਲਾਂ ਤੇ ਇੱਕ ਪਾਣੀ ਤੋਂ ਬਾਅਦ 'ਚ, ਸੇਮ ਟਾਈਮ ਤੇ ਇੱਕੋ ਦਿਨ ਯੂਰੀਏ ਦਾ ਛਿੱਟਾ ਲੱਗਿਆ ਆ। ਤੇ ਕਣਕ ਤੁਹਾਡੇ ਸਾਹਮਣੇ ਬਾਈ ਦੇਖ ਲਓ, ਉੱਧਰਲੀ ਕਣਕ ਤੇ ਇੱਧਰਲੀ ਕਣਕ ਦਾ ਬਹੁਤ ਜ਼ਿਆਦਾ ਫਰਕ ਆ ਬਾਈ। ਤੇ ਖੇਤ ਦੇਖ ਲਓ ਤੁਹਾਡੇ ਸਾਹਮਣੇ, ਵਧੀਆ ਹਰਿਆਈ ਮਾਰਦਾ ਆ। ਪਰਾਲੀ ਜ਼ਰੂਰ ਹਜੇ ਜਿੱਥੇ ਥੋੜ੍ਹੀ ਬਹੁਤੀ ਕਣਕ ਹਲਕੀ ਆ ਪਰਾਲੀ ਦਿਖਦੀ ਆ, ਪਰ ਹੁਣ ਜਿਹੜਾ ਰੇਹ ਪਾਉਣਾ ਕੱਲ੍ਹ ਨੂੰ ਆਪਾਂ ਉਹਦੇ ਨਾਲ ਪੰਜ ਚਾਰ ਦਿਨ 'ਚ ਜਮਾਂ ਇਹਨੇ ਜ਼ਮੀਨ ਢੱਕ ਲੈਣੀ ਐ ਓਕੇ ਰਿਪੋਰਟ। ਇਹਦਾ ਬਾਈ ਫਟਾਰਾ ਵੀ ਸੋਹਣਾ ਆ ਕਣਕ ਨੇ ਕੀਤਾ, ਕਿਉਂਕਿ ਇਸ ਵਾਰ ਬੀਜ ਜਮਾਂ ਸਹੀ ਪਾਇਆ ਨਾ। ਪਿਛਲੀ ਵਾਰ ਤਾਂ ਪੰਜਾਹ ਪਚਵੰਜਾ ਕਿੱਲੋ ਬੀਜ ਪੈ ਗਿਆ ਸੀ, ਇਸ ਵਾਰ ਉਹੀ ਚਾਲੀ ਬਿਆਲੀ ਕਿੱਲੋ ਬੀਜ ਪਿਆ। ਫਟਾਰਾ ਵੀ ਸੋਹਣਾ ਕਰ ਰਹੀ ਆ ਕਣਕ, ਤੇ ਰੰਗ ਵੀ ਕਣਕ ਦਾ ਸੋਹਣਾ ਆ। ਪਾਣੀ ਤੋਂ ਬਾਅਦ ਡਬਲ ਪਾਣੀ ਹੋਣ ਤੋਂ ਬਾਅਦ ਵੀ ਕਣਕ ਦਬੀ ਨਹੀਂ ਹੈਗੀ ਬਾਈ ਇਹ, ਤੇ ਗੁੱਲੀ ਡੰਡਾ ਵੀ ਇਹਦੇ 'ਚ ਹੈ ਨਹੀਂ, ਜਮਾਂ ਓਕੇ ਰਿਪੋਰਟ ਆ। ਇਹ ਫਰਕ ਆ ਬਾਈ ਡਰਿੱਲ ਵਾਲੀ ਬੀਜੀ ਹੋਈ ਦਾ ਤੇ ਆਹ ਪਰਾਲੀ ਦੇ ਵਿੱਚ ਬੀਜੀ ਹੋਈ ਦਾ। ਮੈਨੂੰ ਤਾਂ ਪਤਾ ਨਹੀਂ ਕੀ ਚੱਕਰ ਆ, ਇਹੀ ਕਣਕ ਜ਼ਿਆਦਾ ਸੋਹਣੀ ਲੱਗਦੀ ਆ ਬਾਈ। ਇਹਦਾ ਰੋਵੇ ਵੱਖਰਾ ਯਾਰ ਉੱਧਰ ਵਾਲੀ ਕਣਕ ਦਾ, ਡਰਿੱਲ ਵਾਲੀ ਦਾ ਤੁਹਾਨੂੰ ਮੈਂ ਦਿਖਾਇਆ ਦਿੱਤਾ ਸੀ ਸਵੇਰੇ, ਪਰ ਹਜੇ ਤੱਕ ਇਹੀ ਜ਼ਿਆਦਾ ਸੋਹਣੀ ਲੱਗਦੀ ਆ ਉੱਧਰ ਵਾਲੀ ਕਣਕ ਨਾਲੋਂ, ਡਰਿੱਲ ਵਾਲੀ ਨਾਲੋਂ ਮੈਨੂੰ। ਬਾਕੀ ਹਜੇ ਅੱਗੇ ਕੁਛ ਕਹਿ ਨਹੀਂ ਸਕਦੇ ਆਪਾਂ, ਤੇ ਤੀਜਾ ਰੇਹ ਪਾਵਾਂਗੇ ਉਸ ਤੋਂ ਬਾਅਦ ਪਤਾ ਲੱਗੂ ਕੀ ਕੰਡੀਸ਼ਨ ਆ। ਪਰ ਹਜੇ ਵੀ ਬਾਈ ਇਹੀ ਕਣਕ ਮੈਨੂੰ ਜ਼ਿਆਦਾ ਪਸੰਦ ਆ, ਇਹੀ ਸੋਹਣੀ ਲੱਗ ਰਹੀ ਆ। ਤੇ ਆਹ ਪਟਾਰਾ ਦੇਖ ਲਓ ਬਾਈ ਕਿਹੜੇ ਹਿਸਾਬ ਨਾਲ ਕਰ ਰਹੀ ਆ ਕਣਕ ਇਹ। ਅੱਠ ਸੌ ਛੱਬੀ ਸੇਮ ਬੀਜ ਆ ਬਾਈ ਇਹ। ਆਹ ਦੇਖ ਲਓ ਕਣਕ ਦਾ ਫਟਾਰਾ, ਇਹਦਾ ਤਾਂ ਯਾਰ ਰੋਹ ਵੀ ਵੱਖਰਾ। ਆਹ ਦੇਖ ਲਓ, ਗੱਲਬਾਤ ਹੀ ਵੱਖਰੀ ਆ ਯਾਰ ਇਹ ਕਣਕ ਦੀ ਤਾਂ।
ਮੈਨੂੰ ਤਾਂ ਯਾਰ ਇਹੀ ਸੋਹਣੀ ਲੱਗਦੀ ਆ ਬਾਈ। ਅੱਗੇ ਤੋਂ ਟਰਾਈ ਕਰਿਆ ਕਰਾਂਗੇ, ਵੱਡੇ ਬਾਈ ਨੂੰ ਮਨਾਇਆ ਕਰਾਂਗੇ ਇਹਦੇ ਨਾਲ ਹੀ ਬੀਜਣ ਦੀ। ਐਵੇਂ ਵਾਹ ਵਾਹੀ ਆਪਾਂ ਸਪਰੇਅ ਦੇ ਚੱਕਰ 'ਚ, ਗੁੱਲੀ ਡੰਡੇ ਵਾਲੀ ਸਪਰੇਅ ਦੇ ਚੱਕਰ 'ਚ ਵਾਹ ਵਾਹੀ ਕਰਕੇ ਜੇ ਕਣਕ ਹੀ ਨਹੀਂ ਤਕੜੀ ਹੋਈ ਯਾਰ, ਫਿਰ ਫਾਇਦਾ ਕੀ ਆ, ਹੈ ਨਾ? ਜੇ ਉਹੀ ਸਪਰੇਅ ਵਾਲੀ ਦਵਾਈ ਨੇ ਆਪਣੀ ਕਣਕ ਡਾਊਨ ਕਰਤੀ ਬਹੱਤਰ ਘੰਟੇ ਵਾਲੀ ਕਰਕੇ, ਕਣਕ ਜਿਵੇਂ ਉੱਧਰਲੀ ਥੋੜ੍ਹੀ ਜਿਹੀ ਰੁੱਕ ਕੇ ਚੱਲੀ ਆ ਪਾਣੀ ਤੋਂ ਬਾਅਦ, ਰੁਕ ਜਾਂਦੀ ਆ ਕਣਕ ਪਾਣੀ ਤੋਂ ਬਾਅਦ, ਠੀਕ ਆ, ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਪਾਣੀ ਤੋਂ ਬਾਅਦ, ਹੈ ਨਾ? ਵਾਹੀ ਹੋਈ ਜ਼ਮੀਨ ਕਰਕੇ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਰੁਕ ਜਾਂਦੀ ਆ ਕਣਕ, ਪਰ ਉਹ ਦਵਾਈ ਕਰਕੇ ਕੋਈ ਜ਼ਿਆਦਾ ਰੁਕ ਕੇ ਚੱਲੀ ਆ ਬਾਈ ਕਣਕ। ਅਤੇ ਮੈਂ ਗੇੜੇ ਵੀ ਮਾਰਦਾ ਰਿਹਾ ਉੱਧਰ, ਜਾਣੀ ਮੈਨੂੰ ਲੱਗਿਆ ਵੀ ਕਣਕ ਯਾਰ ਨਾ ਜਿਵੇਂ ਥੋੜ੍ਹੀ ਜਿਹੀ ਰੁਕ ਕੇ ਚੱਲੀ ਹੁੰਦੀ ਆ, ਪੀਲੇ ਕੁ ਜਿਹੀ ਦਿਖਾਈ ਕਣਕ ਨੇ ਪਹਿਲਾਂ ਥੋੜ੍ਹੀ ਜਿਹੀ। ਅਤੇ ਹਾਲਾਂਕਿ ਉਹ ਖੇਤ ਆਪਣੇ ਇੱਦਾਂ ਦੇ ਹੈ ਨਹੀਂ ਵੀ ਪਾਣੀ ਲੱਗਣ ਤੋਂ ਬਾਅਦ ਕਣਕ ਨੂੰ ਝਟਕਾ ਲੱਗ ਜਾਵੇ, ਹੈ ਨਾ, ਵੀ ਜ਼ਿਆਦਾ ਪਾਣੀ ਹੋ ਗਿਆ ਤਾਂ ਕਣਕ ਨੂੰ ਝਟਕਾ ਲੱਗ ਗਿਆ, ਉਹ ਕੰਮ ਆਪਣੇ ਖੇਤਾਂ ਦੇ ਵਿੱਚ ਹੁੰਦਾ ਨਹੀਂ ਹੈਗਾ। ਪਰ ਐਤਕੀ ਮੈਨੂੰ ਥੋੜ੍ਹਾ ਜਿਹਾ ਫੀਲ ਹੋਇਆ ਬਾਈ, ਉਹ ਸਿਰਫ ਸਪਰੇਅ ਕਰਕੇ ਵੀ ਕਣਕ ਥੋੜ੍ਹੀ ਜਿਹੀ ਰੁਕੀ ਆ, ਫਿਰ ਚੱਲੀ ਆ। ਆਹ ਦੇਖ ਲਓ ਬਾਈ, ਆਹ ਸਿਰਫ ਤਿੰਨ ਚਾਰ ਕੁ ਬੀਜਾਂ ਦਾ ਫਟਾਰਾ ਆ। ਵੱਡਾ ਬਾਈ ਇਹਨੂੰ ਵੀ ਹਜੇ ਕਹੀ ਜਾਂਦਾ, ਕਹਿੰਦਾ ਬੀਜ ਜ਼ਿਆਦਾ ਹੋ ਗਿਆ, ਪਰ ਉਹ ਇਹ ਨਹੀਂ ਦੇਖ ਰਿਹਾ ਵੀ ਇੱਕ ਦੋ ਦਾਣਿਆਂ ਦਾ ਫਟਾਰਾ ਕਿੱਡਾ ਕਿੱਡਾ ਹੋਇਆ ਹੋਇਆ। ਉਹ ਸੰਘਣੀ ਕਹੀ ਜਾਂਦਾ, ਕਹਿੰਦਾ ਸੰਘਣੀ ਆ, ਸੰਘਣੀ ਆ। ਮਤਲਬ ਉਹਦੇ ਕਹਿਣ ਦਾ ਮਤਲਬ ਇਹ ਆ ਵੀ ਹਜੇ ਹੋਰ ਬੀਜ ਇਸ ਤੋਂ ਵੀ ਆਪਾਂ ਘਟਾਈਏ ਹੋਰ। ਉਹੀ ਜਾਣੀ ਉਹਦੀ ਪੈਂਤੀ ਕਿੱਲੋ 'ਤੇ ਗਰਾਰੀ ਅੜੀ ਆ ਵੀ ਪੈਂਤੀ ਕੁ ਕਿੱਲੋ ਬੀਜ ਪਾਵੇ, ਪਰ ਮੇਰੇ ਹਿਸਾਬ ਨਾਲ ਪਰਾਲੀ ਵਾਲੇ ਖੇਤ ਦੇ ਵਿੱਚ ਚਾਲੀ ਕਿੱਲੋ ਬੀਜ, ਬਿਆਲੀ ਕਿੱਲੋ ਬੀਜ ਓਕੇ ਰਿਪੋਰਟ ਆ ਜਮਾਂ। ਕਣਕ ਨੇ ਫਟਾਰਾ ਜ਼ਿਆਦਾ ਕਰ ਲਿਆ ਤਾਂ ਇੱਦਾਂ ਲੱਗੀ ਜਾਂਦਾ ਵੀ ਕਣਕ ਸੰਘਣੀ ਆ, ਪਰ ਕਣਕ ਸੋਹਣੀ ਦੇਖੋ ਬਾਈ ਕਿੰਨੀ ਲੱਗਦੀ ਆ, ਰੋਵੇ ਵੱਖਰਾ ਇਹਦਾ ਡਰਿੱਲ ਵਾਲੀ ਕਣਕ ਦੇ ਮੁਕਾਬਲੇ। ਬਾਕੀ ਤੁਸੀਂ ਦੱਸਿਓ ਬਾਈ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਲੱਗਿਆ ਫਰਕ, ਅਤੇ ਕਿੱਦਾਂ ਲੱਗੀ ਆਹ ਵਾਲੀ ਕਣਕ ਅਤੇ ਕਿੱਦਾਂ ਲੱਗੀ ਡਰਿੱਲ ਵਾਲੀ ਕਣਕ, ਦੱਸਿਓ ਜ਼ਰੂਰ। ਬਾਕੀ ਬਾਈ ਮਿਲਦੇ ਹਾਂ ਕਿਸੇ ਹੋਰ ਦਿਨ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਰੱਬ ਰਾਖਾ।